ਇਹਨੇ ਕਿਸੇ ਟੈਲੀਵਿਜ਼ਨ ਤੇ ਜਿਹੜਾ ਜਸ ਪੰਜਾਬੀ ਚੱਲਦਾ ਨਾ, ਜਦੋਂ ਪ੍ਰੋਫੈਸਰ ਦਰਸ਼ਨ ਸਿੰਘ ਦੀ ਇਹ ਚੱਲਦੀ ਸੀ ਗੱਲਬਾਤ ਲਾਂਬਾ ਸਾਹਿਬ ਨਾਲ, ਉਦੋਂ ਇਹਨੇ ਕੋਈ ਟੈਲੀਵਿਜ਼ਨ ਤੇ ਸ਼ਾਇਦ ਕਿਹਾ ਸੀ ਵੀ ਇਹ ਜਿਹੜਾ ਸਰਬਜੀਤ ਸਿੰਘ ਸੈਕਰਾਮੈਂਟੋ ਇਹ ਬੋਧੀ ਆ। ਤੇ ਜਿੱਦਣ ਇਹ ਫਿਰ ਸਾਨੂੰ ਮਿਲ ਪਿਆ ਉੱਥੇ, ਇਹ ਕਹਿੰਦਾ ਨਾ ਸਾਡੇ ਸਾਹਮਣੇ ਨਹੀਂ ਆਉਂਦੇ, ਸਾਡੇ ਨਾਲ ਇਹਨਾਂ ਦੀ ਔਕਾਤ ਨਹੀਂ ਹੈਗੀ। ਉਹ ਸੱਜਣਾ, ਤੇਰੀ ਔਕਾਤ ਤਾਂ ਸਾਡੇ ਸਾਹਮਣੇ ਹੀ ਆ। ਤੇਰੀ ਮੈਂ ਬਾਂਹ ਫੜ ਕੇ ਕਿਹਾ ਸੀ, ਮੇਰਾ ਨਾਮ ਸੁਖਦੇਵ ਸਿੰਘ ਆ, ਜਿਨ੍ਹਾਂ ਨੂੰ ਤੂੰ ਤਿੰਨ ਮੋਨੇ, ਭਾਜੀ ਤਿੰਨ ਮੋਨੇ ਅੱਖਰ ਵਰਤ ਰਿਹਾ। ਇੰਨੀ ਇੰਨੀ ਮਤਲਬ ਇਸ ਬੰਦੇ ਅੰਦਰ ਵੇਖੋ ਵੀ ਸਾਡੇ ਦਾੜੇ ਪ੍ਰਕਾਸ਼ ਨੇ ਤਿੰਨਾਂ ਨੇ, ਹਨਾ ਜੀ, ਤੇ ਸਾਨੂੰ ਕਹਿੰਦਾ ਤਿੰਨ ਮੋਨੇ, ਇੱਕ ਨੂੰ ਮੈਂ ਜਾਣਦਾ ਆ ਗੋਲਡੀ ਨੂੰ, ਦੂਜਿਆਂ ਨੂੰ ਨਹੀਂ ਮੈਂ ਜਾਣਦਾ। ਮੈਂ ਇਹਨੂੰ ਚੇਤਾ ਕਰਾ ਦਿੰਦਾ ਇਸ ਬੰਦੇ ਨੂੰ, ਉਦਾਸੀ, ਗੁਰਪ੍ਰੀਤ ਉਦਾਸੀ, ਕਿਉਂਕਿ ਸਿੰਘ ਇਹਦੇ ਨਾਲ ਦੇ ਨਾਲ ਹੁਣ ਲੱਗਣਾ ਨਹੀਂ। ਗੁਰਪ੍ਰੀਤ ਉਦਾਸੀ, ਤੈਨੂੰ ਬਾਹੋਂ ਫੜ ਕੇ ਮੈਂ ਕਿਹਾ ਸੀ ਵੀ ਆ ਤੇਰੀ ਮੈਂ ਬੋਧੀ ਦੇ ਨਾਲ ਗੱਲ ਕਰਾਵਾਂ, ਜਿਹਨੂੰ ਤੂੰ ਬੋਧੀ ਕਹਿਣਾ। ਤੇ ਉਹ ਦਾੜਾ ਪ੍ਰਕਾਸ਼ ਪੱਗ ਦਸਤਾਰ ਸਜਾਈ ਹੋਈ ਸੀ ਸਰਬਜੀਤ ਸੈਕਰਾਮੈਂਟੋ ਨੇ। ਜਿਸ ਬੰਦੇ ਨੂੰ ਇੰਨਾ ਨਹੀਂ ਪਤਾ ਵੀ ਜਿਹੜਾ ਬੰਦਾ ਸੈਕਰਾਮੈਂਟੋ ਦੀ ਧਰਤੀ ਤੇ ਰਹਿ ਰਿਹਾ ਤੂੰ ਉਹਨੂੰ ਬੋਧੀ ਕਹਿ ਰਿਹਾ, ਤੇ ਤੇਰੇ ਗਿਆਨ ਦਾ ਕੀ ਲੈਵਲ ਹੋ ਸਕਦਾ ਯਾਰ ਤੇਰੇ ਦਾ?
ਨਹੀਂ, ਉਹ ਤਾਂ ਜੋ ਮੂੰਹ ਆਇਆ, ਉਹ ਤਾਂ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ ਵੀ ਜੋ ਅੱਜ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਹੁਕਮ ਕੀਤਾ ਨਾ, ਉਹ ਲਿਟਰਲੀ ਉਹ ਆ ਮੂਰਖੇ ਨਾਲ ਨਾ ਲੁਝੀਏ।
ਉਹ ਮੈਂ ਤੁਹਾਡੀ ਗੱਲ ਸੁਣੀ ਸੀ, ਮੈਂ ਕਿਹਾ ਵੀ ਚਲੋ ਹੁਣ ਭਾਜੀ ਉਹ ਗੱਲ ਕਰਨੀ ਵੀ ਚਲੋ ਠੀਕ ਆ ਇਹ ਗੱਲ, ਪਰ ਇਹਨਾਂ ਲੋਕਾਂ ਨੇ ਇਹੀ ਲੋਕਾਂ ਮਤਲਬ ਲੰਬੜਦਾਰ ਬਣੇ ਹੋਏ ਆ ਔਰ ਆਪਣੇ ਆਪ ਨੂੰ ਬਾਕੀ ਪੰਥ ਨੂੰ ਖੱਚ ਕਹਿ ਰਿਹਾ ਹੈ, ਸਾਰੇ ਖ਼ਾਲਸਾ ਪੰਥ ਨੂੰ ਖੱਚ ਖੱਚ ਅੱਖਰ ਸੁਣ ਲਿਓ, ਇਹਦੀ ਵੀਡੀਓ ਦੇ ਵਿੱਚ ਹੈਗਾ।
ਹਾਂ ਚਲੋ ਇੰਨੇ ਬਿਲਕੁਲ।
ਠੀਕ ਹੈ ਜੀ, ਤੇ ਆਪਣੇ ਆਪ ਨੂੰ ਇਹ ਸਰਵ ਸ਼੍ਰੇਸ਼ਟ ਮੰਨ ਰਿਹਾ। ਹਾਂਜੀ ਭਾਜੀ।
ਇਹਨੇ ਕਿਸੇ ਨੂੰ ਨਹੀਂ ਬਖਸ਼ਿਆ ਜੀ। ਹਰਨਾਮ ਸਿੰਘ ਧੁੰਮੇ ਹੁਣਾਂ ਦੇ ਖਿਲਾਫ ਇਹਨੇ ਬਹੁਤ ਕੁਝ ਬੋਲਿਆ, ਜਤਿੰਦਰ ਹੁਣਾਂ ਦੇ ਬਹੁਤ ਕੁਝ ਬੋਲਿਆ। ਇਹਦਾ ਆਪਣਾ ਹੀ ਉਹ, ਇਹ ਵੀ ਕੋਈ ਪਤਾ ਨਹੀਂ ਕੱਲ੍ਹ ਨੂੰ ਇਹਨਾਂ ਨਾਲ ਵਿਗੜ ਜਵੇ ਉਦਾਸੀ ਨਾਲ ਤੇ ਬਾਅਦ 'ਚ ਨਿਰਮਲਾ ਬਣ ਜਵੇ ਜਾਂ ਕੁਝ ਹੋਰ ਬਣ ਜਵੇ, ਰਹਿ ਤਾਂ ਕੁਝ ਨਹੀਂ ਗਿਆ ਜ਼ਿਆਦਾ, ਜਾਂ ਵਾਪਸ ਕਲੀਨ ਸ਼ੇਵਨ ਹੋ ਕੇ ਉਹੀ ਨੀਰਜ ਸ਼ਰਮਾ ਬਣ ਜਵੇ, ਉਹ ਡਿਪੈਂਡ ਕਰਦਾ। ਇਹ ਬੰਦਾ ਇਹੋ ਜਿਹਾ ਹੀ ਆ। ਸੋ ਇਹੋ ਜਿਹੇ ਬੰਦੇ ਨਾਲ ਤਾਂ ਕੋਈ ਜਵਾਬ ਦੇਣ ਦਾ ਮਤਲਬ ਹੀ ਨਹੀਂ ਹੈਗਾ। ਤੇ ਇਸੇ ਕੈਟਾਗਰੀ 'ਚ ਹੀ ਉਹ ਦੂਜਾ ਆਉਂਦਾ ਜਿਹਦੀ ਗੱਲ ਪਹਿਲਾਂ ਕੀਤੀ ਸੀ, ਉਹ ਜਿਹੜਾ ਬਾਜਵਾ ਖਾਲਿਸਤਾਨੀ ਆਪਣੇ ਆਪ ਨੂੰ ਕਹਿ ਰਿਹਾ ਆ, ਉਹ ਸੇਮ ਕੈਟਾਗਰੀ ਆ।
ਉਹ ਸੇਮ ਸੇਮ ਹੀ।
ਔਰ ਦੋਨਾਂ ਦੀਆਂ ਵਾਈਫ ਦਾ ਵੀ ਇੱਕੋ ਹੀ ਬਿਜ਼ਨਸ ਆ।
ਭਾਜੀ ਇਹ ਤਾਂ ਉਦਾਸੀ ਆ, ਉਹ ਤਾਂ ਮਤਲਬ ਜਿਹੜੇ ਮੁਸਲਮਾਨ ਨੇ ਜਿੱਦਾਂ ਖੱਤ ਕੱਢ ਕੇ ਰੱਖਦੇ ਆ, ਉਹਨੇ ਮੁਸਲਮਾਨਾਂ ਵਾਲੀ ਖੱਤ ਸਾਡੇ ਵੀਰ ਨੇ ਕੱਢੀ ਹੋਈ ਆ, ਉਹਨੂੰ ਅਸੀਂ ਬੇਨਤੀ ਕਰਦੇ ਆ ਕਿ ਅੰਮ੍ਰਿਤ ਛਕ।
ਔਰ ਜੇ ਮੈਂ ਗਲਤ ਨਹੀਂ ਤਾਂ ਇੱਥੇ ਕਹਿ ਰਿਹਾ ਮੇਰੀ ਸਿੰਘਣੀ ਡਰ ਗਈ ਸੇ, ਦੋਨਾਂ ਦੀਆਂ ਸਿੰਘਣੀਆਂ ਜਿਹੜੀਆਂ ਸਲੂਨ ਚਲਾਉਂਦੀਆਂ ਆ, ਜੇ ਮੈਂ ਗਲਤ ਨਹੀਂ ਤਾਂ।
ਹਾਂ, ਆਹੋ,
ਸੋ ਇਹ ਹਾਂਜੀ, ਸੋ ਇਹ ਤਾਂ ਸਾਡੇ ਖਾਲਿਸਤਾਨੀ ਤੇ ਸਾਡੇ ਉਦਾਸੀ ਤੇ ਟਕਸਾਲੀ ਹੈ।
ਅੱਛਾ। ਉਹਦਾ ਭਾਜੀ ਜਿਹੜਾ ਅੱਜ ਕੱਲ ਬੜਾ ਵੱਡਾ ਕੀਰਤਨੀ, ਜਿਹੜਾ ਕੀਰਤਨੀ ਨਹੀਂ ਬਣਿਆ ਅਨੰਤਵੀਰ ਭਾਜੀ, ਉਹ ਫਿਲਮ ਦੇਖਣ ਜਾ ਰਿਹਾ ਉਹ ਘਰ ਵਾਲੀ ਦੇ ਨਾਲ, ਆਪਣੀ ਦੇ ਨਾਲ, ਕੀਰਤਨੀ, ਅਖੰਡ ਕੀਰਤਨੀ।
ਹਾਂਜੀ, ਚਲੋ ਮੈਂ ਨਾ
ਮਿਹਰਬਾਨੀ।
ਚਲੋ ਭਾਜੀ, ਉਹ ਉਹਨਾਂ
ਹਾਂ,
ਅਨੰਤਵੀਰ ਦੇ ਕਾਫੀ ਚੰਗੇ ਸੰਬੰਧ ਆ, ਜਦੋਂ ਮਿਲਦਾ ਚੰਗੇ ਪਿਆਰ ਨਾਲ ਮਿਲਦੇ ਆ।
ਦਾ ਆਪਾਂ।
ਤੇ
ਅਨੰਤਵੀਰ ਹੋਣੀ ਕੀਰਤਨ ਵਧੀਆ ਕਰਦਾ ਕਈ ਥਾਵਾਂ ਤੇ ਉਹ ਕਹਿਣਾ।
ਭਾਜੀ ਸਬੰਧ ਤਾਂ ਸਾਡੇ ਗੁਰਪ੍ਰੀਤ ਨਾਲ ਵੀ ਚੰਗੇ ਆ, ਪਰ ਕਰੀਏ ਕੀ।
ਉਹ ਜਿਹੜੀ ਗੁਰਪ੍ਰੀਤ ਗੱਲ ਕਰ ਰਿਹਾ ਨਾ ਵੀ ਉੱਥੇ ਉਹ ਅੱਧੇ ਘੰਟੇ ਦੀ ਰਿਕਾਰਡਿੰਗ ਗੁਰਦਿਆਲ ਸਿੰਘ ਕੋਲ ਪਈ ਆ, ਉਹ ਪਾ ਦਾਂਗੇ ਕਿਸੇ ਦਿਨ ਵੀ ਉੱਥੇ ਸਾਰਾ ਕੁਝ ਹੀ ਇਹ ਮੁੱਕਰ ਗਿਆ ਹੀ, ਕਹਿੰਦਾ ਸੀ ਮੈਂ ਤਾਂ ਸਰਬਜੀਤ ਸਿੰਘ ਧੁੰਦੇ ਦਾ ਫੈਨ ਆ, ਮੇਰੇ ਤਾਂ ਟਰੱਕ 'ਚ ਉਹਨਾਂ ਦੀ ਸੀਡੀ ਚੱਲਦੀ ਆ, ਤੇ ਹੁਣ ਗੱਲਾਂ ਕੁਝ ਹੋਰ ਕਰ ਰਿਹਾ।
ਹਾਂ, ਉਹ ਭਾਜੀ ਲੈ ਕੇ ਜ਼ਰੂਰ ਪਾਇਓ। ਆਹੋ।